ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ GS Ghuriana। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ afeem ਬਾਰੇ। ਪੁਰਾਣੇ ਸਮਿਆਂ ਵਿੱਚ ਵੀ ਲੋਕ ਇਸ ਨੂੰ ਬਹੁਤ ਵਧੀਆ nasha ਸਮਝਦੇ ਸੀ। afeem ਦਾ ਇਤਿਹਾਸ ਬਹੁਤ ਪੁਰਾਣਾ, ਆਪਾਂ ਵੀਡੀਓ ਵਿੱਚ ਅੱਗੇ ਗੱਲ ਕਰਾਂਗੇ। ਸ਼ੁਰੂ ਸ਼ੁਰੂ ਵਿੱਚ afeem ਇੱਕ ਦਵਾਈ ਹੀ ਸੀ, ਲੋਕ ਇਸ ਨੂੰ ਹੌਲੀ-ਹੌਲੀ ਨਸ਼ੇ ਦੇ ਤੌਰ ਤੇ ਵਰਤਣ ਲੱਗੇ। afeem ਦਾ ਕੀ ਇਤਿਹਾਸ ਆ? ਭਾਰਤ ਵਿੱਚ afeem ਕਦੋਂ ਆਈ? ਇਹ ਤਾਂ ਦੱਸਣ ਦੀ ਲੋੜ ਨਹੀਂ ਕਿ afeem ਤਿਆਰ ਕਰਨ ਲਈ afeem ਦੀ ਖੇਤੀ ਕੀਤੀ ਜਾਂਦੀ ਆ, khaskhas ਦੀ ਬਿਜਾਈ ਕੀਤੀ ਜਾਂਦੀ ਆ, ਫਿਰ khaskhas ਦੇ ਬੂਟੇ ਤੇ ਫੁੱਲ ਆਉਂਦੇ ਆ, ਫੁੱਲਾਂ ਤੋਂ ਫਿਰ ਫਲ ਬਣਦਾ ਜਿਸ ਨੂੰ ਪੰਜਾਬੀ ਵਿੱਚ dode ਆਖਿਆ ਜਾਂਦਾ। ਕੱਚੇ ਡੋਡਿਆਂ ਤੇ ਖਾਸ ਬਲੇਡ ਨਾਲ ਪੱਛ ਲਾਇਆ ਜਾਂਦਾ, ਡੋਡਿਆਂ ਵਿੱਚੋਂ ਫਿਰ ਦੁੱਧ ਨਿਕਲਦਾ ਤੇ ਉਹੀ ਦੁੱਧ ਨੂੰ afeem ਆਖਿਆ ਜਾਂਦਾ। ਜੇ ਕੋਈ ਇਸ ਨੂੰ ਦਵਾਈ ਲਈ ਵਰਤਦਾ ਤਾਂ ਇਹ ਇੱਕ ਕੁਦਰਤੀ ਦਵਾਈ ਆ, ਤੇ ਜੇ ਇਸ ਨੂੰ ਕੋਈ ਨਸ਼ੇ ਵਾਸਤੇ ਵਰਤਦਾ ਤਾਂ ਇਹ ਇੱਕ ਕੁਦਰਤੀ nasha। ਜਦੋਂ afeem ਦਾ ਬੂਟਾ ਸੁੱਕ ਜਾਂਦਾ ਤਾਂ ਇਸ ਵਿੱਚੋਂ khaskhas ਕੱਢ ਲਈ ਜਾਂਦੀ ਆ, ਡੋਡਿਆਂ ਨੂੰ ਤੋੜ ਕੇ ਅਲੱਗ ਪੀਸ ਲਿਆ ਜਾਂਦਾ, afeem ਦੇ ਸਾਰੇ ਬੂਟੇ ਨੂੰ ਵਰਤੋਂ ਵਿੱਚ ਲਿਆ ਜਾਂਦਾ। ਅੱਗੇ ਗੱਲ ਕਰਦੇ ਹਾਂ ਇਸ ਦੀ ਸ਼ੁਰੂਆਤ ਕਿਵੇਂ ਹੋਈ। afeem ਨੂੰ ਪ੍ਰੋਸੈਸ ਕਰਕੇ ਜੋ ਇਸ ਦਾ ਸਿੰਥੈਟਿਕ ਰੂਪ ਆ ਉਸ ਤੋਂ herohin ਤਿਆਰ ਕੀਤੀ ਜਾਂਦੀ ਆ। afeem ਦਾ ਇਤਿਹਾਸ ਬਹੁਤ ਪੁਰਾਣਾ, ਜਦੋਂ ਤੋਂ ਇਨਸਾਨ ਨੇ ਖੇਤੀ ਕਰਨੀ ਸ਼ੁਰੂ ਕੀਤੀ ਆ ਉਦੋਂ ਦਾ ਹੀ ਇਨਸਾਨ ਦਾ ਸੰਬੰਧ afeem ਨਾਲ ਜੁੜਿਆ ਦੱਸਿਆ ਜਾਂਦਾ। ਤਕਰੀਬਨ ਦਸ ਹਜ਼ਾਰ ਸਾਲ ਪਹਿਲਾਂ ਜਰਮਨੀ, ਸਵਿਟਜ਼ਰਲੈਂਡ ਤੇ ਸਪੇਨ ਵਿੱਚ afeem ਦੇ ਬਹੁਤ ਪੁਰਾਣੇ ਅਵਸ਼ੇਸ਼ ਮਿਲੇ। ਇਸ ਤੋਂ ਪਤਾ ਲੱਗਦਾ ਕਿ ਇਨਸਾਨ ਦਸ ਹਜ਼ਾਰ ਸਾਲ ਤੋਂ ਪਹਿਲਾਂ ਵੀ afeem ਦੀ ਵਰਤੋਂ ਕਰਦਾ ਸੀ, ਭਾਵੇਂ ਦਵਾਈਆਂ ਵਾਸਤੇ ਹੀ ਕਰਦਾ ਹੋਵੇ। ਮੈਸੋਪੋਟਾਮੀਆ ਵਿੱਚ ਇਸ ਨੂੰ ਹੁਲਗਿਸ ਆਖਿਆ ਜਾਂਦਾ, ਮਤਲਬ ਖੁਸ਼ੀ ਦਾ ਪੌਦਾ। ਗ੍ਰੀਸ ਦੇ ਮਸ਼ਹੂਰ ਡਾਕਟਰ ਹਿੱਪੋਕਰੇਟਸ, ਜਿਸ ਨੂੰ ਮੈਡੀਸਨ ਦਾ ਪਿਤਾਮਾ ਵੀ ਕਿਹਾ ਜਾਂਦਾ, ਉਹਨਾਂ ਨੇ ਵੀ afeem ਨੂੰ ਇੱਕ ਕਾਰਗਰ ਦਵਾਈ ਮੰਨਿਆ। ਰੋਮ, ਮਿਸਰ ਤੇ ਭਾਰਤ ਵਿੱਚ ਵੀ ਬਹੁਤ ਪੁਰਾਣੇ ਸਮੇਂ ਤੋਂ ਹੀ afeem ਨੂੰ ਦਵਾਈਆਂ ਦੇ ਰੂਪ ਵਿੱਚ ਵਰਤਿਆ ਜਾਂਦਾ ਰਿਹਾ। ਅੱਗੇ ਗੱਲ ਕਰਦੇ ਹਾਂ afeem ਭਾਰਤ ਵਿੱਚ ਕਿਵੇਂ ਆਈ, ਇਸ ਨੂੰ ਲੈ ਕੇ ਕੌਣ ਆਇਆ। ਦੋ ਇਤਿਹਾਸਕ ਕਿਤਾਬਾਂ ਧਨਵੰਤਰੀ ਨਿਘੰਟੂ ਦਸਵੀਂ ਸ਼ਤਾਬਦੀ ਵਿੱਚ ਲਿਖੀ ਗਈ ਤੇ ਦੂਜੀ ਕਿਤਾਬ ਅਫਜ਼ਲ ਫਜ਼ਲ ਦੀ ਲਿਖੀ ਆਈਨੇ ਅਕਬਰੀ। ਇਹਨਾਂ ਦੋਹਾਂ ਕਿਤਾਬਾਂ ਵਿੱਚ ਜ਼ਿਕਰ ਮਿਲਦਾ ਕਿ ਉਸ ਟਾਈਮ afeem ਦੀ ਵਰਤੋਂ ਸਿਰਫ ਦਵਾਈਆਂ ਦੇ ਤੌਰ ਤੇ ਕੀਤੀ ਜਾਂਦੀ ਸੀ। ਫਿਰ ਸਮਾਂ ਆਇਆ ਤੁਰਕਾਂ ਦਾ, ਉਹਨਾਂ ਨੇ afeem ਦੀ ਖੇਤੀ ਨੂੰ ਹੋਰ ਵਧਾਇਆ। ਕਈ ਮੁਗਲ ਬਾਦਸ਼ਾਹ, ਰਾਜੇ ਮਹਾਰਾਜੇ ਆਪ ਵੀ afeem ਖਾਂਦੇ ਸੀ। ਇਤਿਹਾਸ ਵਿੱਚ ਇਹ ਵੀ ਲਿਖਿਆ ਮਿਲਦਾ ਕਿ ਬਾਦਸ਼ਾਹ ਜਹਾਂਗੀਰ ਨੂੰ ਬਹੁਤ ਜ਼ਿਆਦਾ ਸ਼ਰਾਬ ਪੀਣ ਦੀ ਆਦਤ ਲੱਗ ਗਈ ਤੇ ਦਰਬਾਰ ਵਿੱਚੋਂ ਕਿਸੇ ਨੇ ਸਲਾਹ ਦਿੱਤੀ ਕਿ ਬਾਦਸ਼ਾਹ ਨੂੰ afeem ਦੇਣੀ ਸ਼ੁਰੂ ਕਰ ਦਿਓ ਤਾਂ ਕਿ ਉਸ ਦੀ ਸ਼ਰਾਬ ਛਡਾਈ ਜਾ ਸਕੇ। afeem ਦੇਣ ਨਾਲ ਬਾਦਸ਼ਾਹ ਜਹਾਂਗੀਰ ਦੀ ਸ਼ਰਾਬ ਪੀਣ ਦੀ ਆਦਤ ਤਾਂ ਨਹੀਂ ਛੁੱਟੀ, ਸਗੋਂ afeem ਵੀ ਖਾਣ ਲੱਗ ਪਿਆ। ਉਸ ਤੋਂ ਬਾਅਦ ਬਾਦਸ਼ਾਹ ਰਹਿੰਦੀ ਉਮਰ ਤੱਕ ਹਰ ਰੋਜ਼ ਤਿੰਨ ਵਾਰ afeem ਖਾਂਦਾ ਰਿਹਾ। ਉਸ ਟਾਈਮ ਵੀ afeem ਦੀ ਖੇਤੀ ਕਿੰਨੀ ਕਰਨੀ ਆ ਇਹ ਵੀ ਬਾਦਸ਼ਾਹ ਹੀ ਦੱਸਦਾ ਸੀ। ਮਤਲਬ ਉਸ ਸਮੇਂ ਵੀ afeem ਦੀ ਖੇਤੀ ਦਾ ਪ੍ਰਬੰਧ ਸ਼ਾਸਨ ਦੇ ਹੱਥਾਂ ਵਿੱਚ ਸੀ। ਉਸ ਸਮੇਂ ਮੁਗਲਾਂ ਦੀ ਆਮਦਨ ਦਾ ਸਭ ਤੋਂ ਵੱਡਾ ਸਾਧਨ afeem ਦੀ ਖੇਤੀ ਹੀ ਸੀ। ਜਿਵੇਂ ਜਿਵੇਂ ਮੁਗਲਾਂ ਦੀ ਪਾਵਰ ਘਟਦੀ ਗਈ, ਇਹ afeem ਦਾ ਕਾਰੋਬਾਰ ਵੀ ਘਟਦਾ ਗਿਆ। ਫਿਰ ਸਤਾਰ੍ਹਵੀਂ ਸਦੀ ਵਿੱਚ ਜਦੋਂ ਅੰਗਰੇਜ਼ ਆਏ, ਉਹਨਾਂ ਨੇ afeem ਦਾ ਸਾਰਾ ਕਾਰੋਬਾਰ ਆਪਣੇ ਹੱਥਾਂ ਵਿੱਚ ਲੈ ਲਿਆ ਤੇ ਫਿਰ ਇੱਥੋਂ ਹੀ ਸ਼ੁਰੂ ਹੁੰਦੀ ਆ afeem ਦੇ ਵਪਾਰ ਦੀ ਸਾਰੀ ਖੇਡ।
ਅੰਗਰੇਜ਼ਾਂ ਨੇ ਫਿਰ ਅਫੀਮ ਦਾ ਬਿਜ਼ਨਸ ਦੇ ਤੌਰ ਤੇ ਵਪਾਰ ਸ਼ੁਰੂ ਕੀਤਾ। ਭਾਰਤ ਵਿੱਚ ਫਿਰ ਲੋਕਾਂ ਨੂੰ ਅਫੀਮ ਦੀ ਖੇਤੀ ਕਰਾਉਣ ਲਈ ਅੰਗਰੇਜ਼ਾਂ ਨੇ ਘੱਟ ਵਿਆਜ ਤੇ ਕਰਜ਼ਾ ਦੇਣਾ ਸ਼ੁਰੂ ਕੀਤਾ। ਸਤਾਰਾਂ ਸੌ ਸੱਤਰ ਤੱਕ ਅਫੀਮ ਦੀ ਖੇਤੀ ਦੁੱਗਣੀ ਹੋ ਗਈ। ਵੱਡੇ ਕਿਸਾਨਾਂ ਨੂੰ ਉਸ ਟਾਈਮ ਇਹ ਕੰਮ ਬਹੁਤ ਫਾਇਦੇਮੰਦ ਲੱਗਿਆ, ਕਿਉਂਕਿ ਉਹਨਾਂ ਨੂੰ ਇੱਕ ਤਾਂ ਸਸਤੇ ਵਿਆਜ ਤੇ ਕਰਜ਼ਾ ਮਿਲ ਜਾਂਦਾ ਸੀ, ਫਿਰ ਪੈਸੇ ਵੀ ਫਸਲ ਕੱਟਣ ਤੋਂ ਪਹਿਲਾਂ ਹੀ ਮਿਲ ਜਾਂਦੇ ਸੀ, ਕਿਉਂਕਿ ਅੰਗਰੇਜ਼ਾਂ ਨੂੰ ਇਸ ਤੋਂ ਵੱਡੀ ਆਮਦਨ ਹੋ ਰਹੀ ਸੀ। ਉਸ ਸਮੇਂ ਇਸ ਦਾ ਨੁਕਸਾਨ ਵੀ ਬਹੁਤ ਹੋਇਆ, ਕਿਉਂਕਿ ਅਫੀਮ ਦੀ ਖੇਤੀ ਨਾਲ ਜ਼ਮੀਨ ਵਿੱਚੋਂ ਬਹੁਤ ਸਾਰੀ ਉਪਜਾਊ ਸ਼ਕਤੀ ਖਤਮ ਹੋ ਜਾਂਦੀ ਆ, ਉੱਥੇ ਦੂਜੀਆਂ ਫਸਲਾਂ ਘੱਟ ਹੁੰਦੀਆਂ, ਜਿਸ ਕਰਕੇ ਸਤਾਰਾਂ ਸੌ ਸੱਤਰ ਵਿੱਚ ਬੰਗਾਲ ਵਿੱਚ ਬਹੁਤ ਵੱਡੀ ਪੱਧਰ ਤੇ ਕਾਲ ਪੈ ਗਿਆ। ਇੰਨੀ ਭੁੱਖਮਰੀ ਫੈਲੀ ਕਿ ਪੰਜਾਹ ਲੱਖ ਤੋਂ ਇੱਕ ਕਰੋੜ ਲੋਕ ਮਾਰੇ ਗਏ। ਇਸ ਕਰਕੇ ਕਿਸਾਨ ਕਰਜ਼ੇ ਵਿੱਚ ਡੁੱਬ ਗਿਆ, ਕਿਉਂਕਿ ਆਮਦਨ ਨਾਲੋਂ ਖਰਚਾ ਜ਼ਿਆਦਾ ਹੋਣ ਲੱਗਿਆ। ਪਰ ਅੰਗਰੇਜ਼ਾਂ ਨੇ ਆਪਣਾ ਅਫੀਮ ਦਾ ਕਾਰੋਬਾਰ ਜਿਉਂ ਦਾ ਤਿਉਂ ਰੱਖਿਆ। ਈਸਟ ਇੰਡੀਆ ਨੇ ਸਤਾਰਾਂ ਸੌ ਪਝੱਤਰ ਵਿੱਚ ਆਪਣੀ ਅਫੀਮ ਦੀ ਪਹਿਲੀ ਏਜੰਸੀ ਬੰਗਾਲ ਵਿੱਚ ਖੋਲ੍ਹੀ। ਇਸ ਤੋਂ ਬਾਅਦ ਵਾਰੀ ਆਈ ਬਨਾਰਸ ਤੇ ਗਾਜ਼ੀਪੁਰ ਦੀ। ਅੰਗਰੇਜ਼ਾਂ ਨੇ ਇਹਨਾਂ ਕੇਂਦਰਾਂ ਤੋਂ ਬਹੁਤ ਪੈਸਾ ਕਮਾਇਆ ਤੇ ਆਪਣਾ ਸਾਮਰਾਜ ਹੋਰ ਵਧਾਇਆ। ਫਿਰ ਅੰਗਰੇਜ਼ਾਂ ਨੇ ਵੇਖਿਆ ਵੀ ਭਾਰਤ ਵਿੱਚ ਜਿੰਨੇ ਲੋਕ ਅਫੀਮ ਤੇ ਲੱਗਣੇ ਸੀ ਲੱਗ ਗਏ, ਨਵਾਂ ਕੋਈ ਗਾਹਕ ਨਹੀਂ ਸੀ। ਇਸ ਤੋਂ ਬਾਅਦ ਫਿਰ ਅੰਗਰੇਜ਼ਾਂ ਨੇ ਇਸ ਦਾ ਨਿਰਯਾਤ ਦੂਜੇ ਮੁਲਕਾਂ ਨੂੰ ਕੀਤਾ ਤੇ ਪਹਿਲਾਂ ਇਸ ਦਾ ਨਿਰਯਾਤ ਚੀਨ ਤੋਂ ਸ਼ੁਰੂ ਕੀਤਾ। ਇਸ ਦੇ ਪਿੱਛੇ ਵੀ ਇੱਕ ਕਹਾਣੀ ਆ। ਅਸਲ ਵਿੱਚ ਅੰਗਰੇਜ਼ ਚਾਹ ਪੀਣ ਦੇ ਬਹੁਤ ਸ਼ੌਕੀਨ ਸੀ ਤੇ ਚਾਹ ਉਸ ਸਮੇਂ ਚੀਨ ਵਿੱਚ ਹੁੰਦੀ ਸੀ। ਚੀਨ ਤੋਂ ਬਿਨਾਂ ਹੋਰ ਜਗ੍ਹਾ ਤੇ ਵੀ ਚਾਹ ਹੁੰਦੀ ਸੀ, ਪਰ ਚਾਹ ਨੂੰ ਪ੍ਰੋਸੈਸ ਕਰਕੇ ਬਣਾਉਣ ਦਾ ਜੋ ਸੀਕ੍ਰੇਟ ਸੀ ਉਹ ਚੀਨ ਕੋਲ ਹੀ ਸੀ। ਚੀਨ ਤੋਂ ਅੰਗਰੇਜ਼ਾਂ ਨੂੰ ਚਾਹ ਖਰੀਦਣ ਬਦਲੇ ਕੁਝ ਨਾ ਕੁਝ ਦੇਣਾ ਪੈਂਦਾ ਸੀ। ਕਪਾਹ ਵੀ ਉਸ ਸਮੇਂ ਵਪਾਰ ਕਰਨ ਦਾ ਬਹੁਤ ਵੱਡਾ ਸਾਧਨ ਸੀ। ਚੀਨ ਹੁਣ ਅੰਗਰੇਜ਼ਾਂ ਤੋਂ ਚਾਹ ਦੇ ਬਦਲੇ ਚਾਂਦੀ ਦੀ ਮੰਗ ਕਰਦਾ ਸੀ, ਜਿਹੜੀ ਕਿ ਅੰਗਰੇਜ਼ਾਂ ਕੋਲ ਬਹੁਤ ਜ਼ਿਆਦਾ ਸੀ। ਪਰ ਅੰਗਰੇਜ਼ ਨਹੀਂ ਸੀ ਚਾਹੁੰਦੇ ਕਿ ਚਾਹ ਦੇ ਬਦਲੇ ਚਾਂਦੀ ਦਿੱਤੀ ਜਾਵੇ, ਕਿਉਂਕਿ ਚਾਂਦੀ ਦਿੰਦੇ ਵੀ ਕਿੰਨੀ ਕੁ। ਫਿਰ ਇੰਗਲੈਂਡ ਵਿੱਚ ਰਾਜ ਪਰਿਵਾਰ ਨੇ ਈਸਟ ਇੰਡੀਆ ਕੰਪਨੀ ਨੂੰ ਕਿਹਾ ਕਿ ਚੀਨ ਤੋਂ ਸੌਖੇ ਤਰੀਕੇ ਨਾਲ ਚਾਹ ਲੈਣ ਦਾ ਕੋਈ ਨਾ ਕੋਈ ਰਾਹ ਲੱਭੋ। ਫਿਰ ਈਸਟ ਇੰਡੀਆ ਕੰਪਨੀ ਨੇ ਚੀਨ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਅਫੀਮ ਵੇਚਣੀ ਸ਼ੁਰੂ ਕਰ ਦਿੱਤੀ। ਤਕਰੀਬਨ ਸੌ ਸਾਲ ਤੱਕ ਇਹੀ ਧੰਦਾ ਚੱਲਿਆ। ਫਿਰ ਚੀਨ ਦਾ ਰਾਜਾ ਬਹੁਤ ਦੁਖੀ ਹੋ ਗਿਆ, ਕਿਉਂਕਿ ਚੀਨ ਦੇ ਜ਼ਿਆਦਾਤਰ ਲੋਕ ਅਫੀਮ ਦੇ ਇੰਨੇ ਸ਼ੌਕੀਨ ਹੋ ਗਏ ਕਿ ਅਫੀਮ ਖਾ ਕੇ ਸਾਰਾ ਦਿਨ ਪਏ ਰਹਿੰਦੇ, ਕੋਈ ਕੰਮ ਨਹੀਂ ਸੀ ਕਰਦੇ। ਦੂਜੇ ਪਾਸੇ ਉਹ ਚਾਹ ਦੇ ਬਦਲੇ ਅੰਗਰੇਜ਼ਾਂ ਤੋਂ ਚਾਂਦੀ ਖਰੀਦਦੇ ਤੇ ਉਹੀ ਚਾਂਦੀ ਅਫੀਮ ਦੇ ਬਦਲੇ ਵਾਪਸ ਅੰਗਰੇਜ਼ਾਂ ਕੋਲ ਚਲੀ ਜਾਂਦੀ। ਕੁੱਲ ਮਿਲਾ ਕੇ ਚੀਨ ਨੂੰ ਘਾਟਾ ਹੀ ਘਾਟਾ ਸੀ। ਫਿਰ ਚੀਨ ਦੇ ਕਿੰਗ ਸਾਮਰਾਜ ਨੇ ਅਠਾਰਾਂ ਸੌ ਉਨਤਾਲੀ ਵਿੱਚ ਅਫੀਮ ਦੇ ਵੀਹ ਹਜ਼ਾਰ ਬਕਸੇ ਸਮੁੰਦਰ ਵਿੱਚ ਰੋੜ੍ਹ ਦਿੱਤੇ। ਅੰਗਰੇਜ਼ਾਂ ਨੂੰ ਇਸ ਨਾਲ ਬਹੁਤ ਨੁਕਸਾਨ ਹੋਇਆ ਤੇ ਚੀਨ ਨੇ ਅੰਗਰੇਜ਼ਾਂ ਨਾਲ ਚਾਹ ਦਾ ਵਪਾਰ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ। ਅਠਾਰਾਂ ਸੌ ਉਨਤਾਲੀ ਤੋਂ ਅਠਾਰਾਂ ਸੌ ਬਵੰਜਾ ਤੱਕ ਚੀਨ ਦੀਆਂ ਅੰਗਰੇਜ਼ਾਂ ਨਾਲ ਦੋ ਲੜਾਈਆਂ ਹੋਈਆਂ, ਜਿਸ ਲੜਾਈ ਨੂੰ opium ਵਾਰ ਮਤਲਬ ਅਫੀਮ ਦੀ ਜੰਗ ਵੀ ਕਿਹਾ ਜਾਂਦਾ। ਇਸ ਨਾਲ ਚੀਨ ਨੂੰ ਹਾਰ ਦੇ ਨਾਲ-ਨਾਲ ਭਾਰੀ ਜੁਰਮਾਨਾ ਵੀ ਭਰਨਾ ਪਿਆ। ਚੀਨ ਦੇ ਹਾਂਗਕਾਂਗ ਦਾ ਪ੍ਰਸ਼ਾਸਨ ਵੀ ਅੰਗਰੇਜ਼ਾਂ ਦੇ ਹੱਥਾਂ ਵਿੱਚ ਚਲਾ ਗਿਆ। ਦੂਜੇ ਪਾਸੇ ਅਫੀਮ ਤੋਂ ਇੱਕ ਦਵਾਈ ਪੇਨ ਕਿਲਰ ਬਣਾਈ ਜਾਂਦੀ ਆ, ਜਿਸ ਨੂੰ ਮੋਰਫਿਨ ਵੀ ਆਖਿਆ ਜਾਂਦਾ। ਇਸ ਦਾ ਇੱਕ ਹੋਰ ਨਾਂ ਵੀ ਆ, ਜਿਸ ਨੂੰ ਗੋਡਸ ਓਨ ਮੈਡੀਸਨ ਆਖਿਆ ਜਾਂਦਾ, ਮਤਲਬ ਪਰਮਾਤਮਾ ਦੀ ਦਵਾਈ।
ਇਹ ਇੱਕ ਬਹੁਤ ਵਧੀਆ ਪੇਨ ਕਿਲਰ ਆ, ਜਿਹੜਾ ਸਿੱਧੇ ਤੌਰ ਤੇ ਸੈਂਟਰਲ ਨਰਵਸ ਸਿਸਟਮ ਤੇ ਕੰਮ ਕਰਦੀ ਆ। ਮੋਰਫਿਨ ਅਫੀਮ ਦਾ ਹੀ ਇੱਕ ਰੂਪ ਆ, ਜਿਹੜਾ ਕਿ ਅਫੀਮ ਨੂੰ ਸੋਧ ਕੇ ਬਣਾਇਆ ਜਾਂਦਾ, ਪਰ ਅੱਜ ਕੱਲ ਲੈਬ ਦੇ ਵਿੱਚ ਸਿੰਥੈਟਿਕ ਤਰੀਕੇ ਨਾਲ ਵੀ ਮੋਰਫਿਨ ਬਣਾਈ ਜਾਂਦੀ ਆ। ਮੋਰਫਿਨ ਦੀ ਖੋਜ ਅਠਾਰਾਂ ਸੌ ਤਿੰਨ ਵਿੱਚ ਜਰਮਨ ਦੇ ਫਾਰਮਾਸਿਸਟ ਫਰੈਡਰਿਕ ਵਿਲੀਅਮ ਸਰਟਰਨਰ ਨੇ ਕੀਤੀ। ਅਠਾਰਾਂ ਸੌ ਤਰਤਾਲੀ ਵਿੱਚ ਮੋਰਫਿਨ ਪਹਿਲੀ ਵਾਰ ਇੰਜੈਕਸ਼ਨ ਦੇ ਰੂਪ ਵਿੱਚ ਦਿੱਤੀ ਜਾਣ ਲੱਗੀ। ਇੰਜੈਕਸ਼ਨ ਦੇ ਜ਼ਰੀਏ ਮੋਰਫਿਨ ਦਾ ਅਸਰ ਤਿੰਨ ਗੁਣਾ ਜ਼ਿਆਦਾ ਸੀ। ਇਸ ਦਾ ਇਹ ਰੂਪ ਮੋਰਫਿਨ ਨੂੰ ਇੱਕ ਵੱਡਾ ਨਸ਼ਾ ਵੀ ਬਣਾਉਂਦਾ ਸੀ। ਅਠਾਰਾਂ ਸੌ ਚੁਹੱਤਰ ਵਿੱਚ ਸੀ ਆਰ ਐਲਡਰ ਰਾਈਟ ਦੇ ਇੱਕ ਕੈਮਿਸਟ ਨੇ ਇਸ ਨੂੰ ਜ਼ਿਆਦਾ ਤਾਕਤਵਰ ਬਣਾਇਆ। ਉੱਥੋਂ ਹੀ ਸਭ ਤੋਂ ਪਹਿਲਾਂ heroin ਦੇ ਨਸ਼ੇ ਬਾਰੇ ਪਤਾ ਲੱਗਿਆ। ਸਾਰੀ ਦੁਨੀਆ ਵਿੱਚ heroin ਦਾ ਨਸ਼ਾ ਇੰਨਾ ਵੱਧ ਗਿਆ ਕਿ ਅਮਰੀਕਾ ਨੂੰ ਉੱਨੀ ਸੌ ਨੌਂ ਵਿੱਚ ਅਫੀਮ ਤੇ ਪੂਰੀ ਤਰ੍ਹਾਂ ਪਾਬੰਦੀ ਲਾਉਣੀ ਪਈ, ਕਿਉਂਕਿ ਅਫੀਮ heroin ਦੀ ਮਾਂ ਸੀ। ਉੱਨੀ ਸੌ ਦਸ ਵਿੱਚ ਬ੍ਰਿਟੇਨ ਨੇ ਵੀ ਇਸ ਤੇ ਮੁਕੰਮਲ ਤੌਰ ਤੇ ਪਾਬੰਦੀ ਲਾ ਦਿੱਤੀ। ਉੱਨੀ ਸੌ ਤਰਵੰਜਾ ਵਿੱਚ ਸੰਯੁਕਤ ਅਫੀਮ ਸੰਮੇਲਨ ਹੋਇਆ, ਜਿਸ ਵਿੱਚ ਅਫੀਮ ਨੂੰ ਉਗਾਉਣ ਤੇ ਟ੍ਰੇਡ ਬਾਰੇ ਬਹੁਤ ਸਾਰੇ ਰੂਲ ਐਂਡ ਰੈਗੂਲੇਸ਼ਨ ਬਣਾਏ ਗਏ। ਉੱਨੀ ਸੌ ਇਕਾਹਠ ਵਿੱਚ ਸੰਯੁਕਤ ਰਾਸ਼ਟਰ ਦੇ ਉਹਨਾਂ ਗਿਆਰਾਂ ਮੁਲਕਾਂ ਵਿੱਚ ਭਾਰਤ ਨੂੰ ਵੀ ਸ਼ਾਮਲ ਕੀਤਾ ਗਿਆ ਜੋ ਦੇਸ਼ ਅਫੀਮ ਉਗਾ ਸਕਦੇ ਆ, ਤੇ ਉਹ ਵੀ ਪੂਰੀ ਤਰ੍ਹਾਂ ਕਾਨੂੰਨੀ ਤਰੀਕੇ ਨਾਲ। ਪਰ ਇਸ ਦੀ ਖੇਤੀ ਲਈ ਸਰਕਾਰ ਤੋਂ ਲਾਇਸੈਂਸ ਲੈਣਾ ਪੈਂਦਾ। ਸਰਕਾਰ ਦੱਸੂਗੀ ਕਿ ਕਿੰਨੇ ਏਰੀਏ ਵਿੱਚ ਇਸ ਦੀ ਖੇਤੀ ਕਰਨੀ ਆ, ਉਸ ਦੀ ਕਿੰਨੀ ਫਸਲ ਹੋਣੀ ਚਾਹੀਦੀ ਆ, ਜਿੰਨੀ ਫਸਲ ਨਿਕਲਣੀ ਆ ਉਸ ਤੋਂ ਘੱਟ ਨਹੀਂ ਹੋਣੀ ਚਾਹੀਦੀ। ਸਾਰੇ ਨਾਪ ਤੋਲ ਕਰਕੇ ਸਾਰਾ ਕੰਮ ਸਰਕਾਰ ਦੀ ਨਿਗਾਹ ਵਿੱਚ ਕੀਤਾ ਜਾਂਦਾ। ਬਹੁਤ ਜ਼ਿਆਦਾ ਉਸ ਤੇ ਸਰਵੀਲੈਂਸ ਰੱਖਿਆ ਜਾਂਦਾ। ਬਿਨਾਂ ਸਰਕਾਰ ਦੀ ਆਗਿਆ ਤੋਂ ਅਫੀਮ ਨੂੰ ਉਗਾਉਣਾ ਕਾਨੂੰਨੀ ਜੁਰਮ ਆ। ਦੋਸਤੋ, ਇਹ ਸੀ ਅਫੀਮ ਬਾਰੇ ਕੁਝ ਜਾਣਕਾਰੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।